55 ਕਰੋੜ ਰੁਪਏ ਦੇ ਨਵੇਂ ਪ੍ਰੋਜੈਕਟ ਨੇ ਜਿਹੜੇ ਉਹ Sunam ਸ਼ਹਿਰ ਦੇ ਵਿੱਚ ਸ਼ੁਰੂ ਕੀਤੇ ਜਾ ਰਹੇ ਨੇ, ਜਿਹਦੇ ਵਿੱਚ ਸਭ ਤੋਂ ਪਹਿਲਾਂ ਅੱਜ ਜੋ ਸ਼ਹੀਦ ਊਧਮ ਸਿੰਘ ਜੀ ਦਾ ਇਹ ਸਮਾਰਕ, ਇਹਨੂੰ ਟੋਟਲ ਇਹਦਾ ਕਾਇਆਕਲਪ ਕਰਨ ਦਾ ਪ੍ਰੋਜੈਕਟ ਹੈ ਜਿਹੜਾ ਉਹ ਉਲੀਕਿਆ ਸੀ ਅਸੀਂ। ਮੇਰੇ ਕਾਫੀ ਲੰਬੇ ਸਮੇਂ ਤੋਂ ਮੇਰੇ ਮਨ ਦੇ ਵਿੱਚ ਸੀ ਕਿ ਇਹ ਜਿੰਨੀ ਵੱਡੀ ਸ਼ਹਾਦਤ, ਜਿੱਡਾ ਵੱਡਾ ਬਲੀਦਾਨ ਸ਼ਹੀਦ ਊਧਮ ਸਿੰਘ ਜੀਆਂ ਦਾ ਸੀਗਾ, ਉਹਦੇ ਮੁਤਾਬਕ ਇਹ ਸਮਾਰਕ ਬਹੁਤ ਛੋਟਾ ਪੈ ਜਾਂਦਾ ਸੀਗਾ, ਬੌਣਾ ਪੈ ਜਾਂਦਾ ਸੀਗਾ ਉਹਨਾਂ ਦੀ ਸ਼ਹਾਦਤ ਦੇ ਮੁਤਾਬਕ। ਸੋ ਇਸ ਕਰਕੇ ਕਿਉਂਕਿ ਇਹਦੇ 'ਚ ਸਿਰਫ ਇੱਕ ਬੁੱਤ ਤੋਂ ਇਲਾਵਾ ਹੋਰ ਕੋਈ ਚੀਜ਼ ਧਿਆਨ 'ਚ ਨਹੀਂ ਆਉਂਦੀ ਸੀਗੀ ਜਿਹਦੇ ਨਾਲ ਆਪਾਂ ਸ਼ਹੀਦ ਊਧਮ ਸਿੰਘ ਜੀਆਂ ਦੀ ਜ਼ਿੰਦਗੀ ਬਾਰੇ ਆਉਣ ਵਾਲੀ ਪੀੜ੍ਹੀ ਨੂੰ ਜੋੜ ਸਕੀਏ। ਸੋ ਇਸ ਕਰਕੇ ਮੇਰੇ ਕਾਫੀ ਦੇਰ ਤੋਂ ਮਨ ਦੇ ਵਿੱਚ ਸੀਗਾ। ਅੱਜ ਦਾ ਇਹ ਪ੍ਰੋਜੈਕਟ ਜਿੱਥੇ ਆਪਾਂ ਖੜ੍ਹੇ ਹਾਂ, ਇਹ ਇਸ ਜਗ੍ਹਾ ਦਾ ਪੂਰਾ ਟੋਟਲ ਕਾਇਆਕਲਪ ਹੈ ਜਿਹੜਾ ਉਹ ਅਸੀਂ ਕਰਨ ਜਾ ਰਹੇ ਹਾਂ। ਮੋਟੇ-ਮੋਟੇ ਚਾਰ ਕੁ ਪਿਕਚਰਾਂ ਦੇ ਜ਼ਰੀਏ ਤੁਹਾਨੂੰ ਦਿਖਾਵਾਂ। ਇਹ ਮੇਨ ਰੋਡ ਤੋਂ ਐਂਟਰੈਂਸ ਹੈ ਜਿਹੜੀ ਉਹ ਇਸ ਤਰੀਕੇ ਦੀ ਹੋਏਗੀ। ਵਿਚਾਲੇ ਸ਼ਹੀਦ ਊਧਮ ਸਿੰਘ ਜੀ ਦਾ ਨਾਂ ਹੈ ਜਿਹੜਾ ਉਹ ਉਕਰੇਗਾ। ਔਰ ਫਿਰ ਇੱਥੋਂ ਜਦੋਂ ਤੁਸੀਂ ਐਂਟਰ ਕਰਦੇ ਆਪਾਂ ਜਿਸ ਰਸਤੇ ਤੋਂ, ਇਹ ਅੱਗੇ ਆ ਕੇ ਇਹ ਇੱਕ ਵਾਟਰ ਬਾਡੀ ਬਣੇਗੀ। ਜਿਵੇਂ ਤੁਸੀਂ ਚੰਗੇ ਜਿਹੜੇ ਨੈਸ਼ਨਲ ਇੰਟਰਨੈਸ਼ਨਲ ਲੈਵਲ ਦੇ ਪਾਰਕ ਹੁੰਦੇ ਨੇ, ਉੱਥੇ ਇਹ ਵਾਟਰ ਬਾਡੀ ਬਣੇਗੀ, ਸਾਈਡ ਤੇ ਗ੍ਰੀਨਰੀ ਹੋਏਗੀ। ਉਸ ਤੋਂ ਬਾਅਦ ਅੱਗੇ ਚੱਲੋਗੇ ਤੁਹਾਨੂੰ ਇੱਥੇ ਆ ਕੇ ਇਹ ਬੁੱਤ ਆ ਗਿਆ। ਇੱਥੋਂ ਬੁੱਤ ਤੋਂ ਤੁਸੀਂ ਅੱਗੇ ਚੱਲੋ, ਇਹ ਫਿਰ ਇਹ ਲੈਫਟ ਤੇ ਆ ਕੇ ਇਹ ਆ ਗਈ ਸ਼ਹੀਦ ਊਧਮ ਸਿੰਘ ਜੀਆਂ ਦੀ ਸ਼ਹਾਦਤ ਹੈ ਜਿਹੜੀ ਉਹ ਇੱਕ ਜੋਤ ਦੇ ਰੂਪ ਦੇ ਵਿੱਚ ਕਿਵੇਂ ਅਣਖ ਨਾਲ ਜਿਉਣਾ ਤੇ ਕਿਵੇਂ ਸ਼ਹਾਦਤ ਦਾ ਉਹ ਇਹ ਜੋਤੀ ਹੈ ਜਿਹੜੀ ਕਿ 12 ਮਹੀਨੇ 30 ਦਿਨ 24 ਘੰਟੇ ਇਹ ਪ੍ਰਜਵਲਿਤ ਰਹੂਗੀ, ਇਹ ਚੱਲਦੀ ਰਹੂਗੀ। ਇਸ ਸਾਈਡ ਤੇ ਇੱਕ ਜਿਹਦੇ ਵਿੱਚ ਪੰਜਾਬ ਦਾ ਪਹਿਲਾ 7D auditorium ਹੋਣ ਜਾ ਰਿਹਾ ਹੈ, ਜਿਹਦੇ ਵਿੱਚ ਸ਼ਹੀਦ ਊਧਮ ਸਿੰਘ ਜੀਆਂ ਦੇ ਜਨਮ ਤੋਂ ਲੈ ਕੇ ਉਹਨਾਂ ਦੀ ਸ਼ਹਾਦਤ ਤੱਕ ਦਾ ਸਾਰਾ ਸਫ਼ਰ ਦਰਸਾਵਾਂਗੇ। ਮੈਨੂੰ ਭਾਈਚਾਰੇ ਵੱਲੋਂ ਹੁਕਮ ਆਉਂਦਾ ਰਿਹਾ ਕਿ ਇੱਕ ਜੀ ਸ਼ਹੀਦ ਊਧਮ ਸਿੰਘ ਦੇ ਨਾਂ ਤੇ ਗੇਟ ਬਣਾਇਆ ਜਾਵੇ, ਤੇ ਮੈਂ ਉਹਨਾਂ ਨੂੰ ਦੱਸਦਾ ਕਿ ਇੱਕ ਨਹੀਂ ਜੀ ਦੋ ਗੇਟ ਬਣਾਏ ਜਾਣ ਦੇ Sunam ਦੇ ਵਿੱਚ ਸ਼ਹੀਦ ਊਧਮ ਸਿੰਘ ਦੇ ਨਾਂ ਤੇ।